ਪੈਸਾ ਉਹਨਾਂ ਲੰਗੇ ਦੇਖੋ ਚਲੋ ਚਲੋ ਜਿੰਦਾਬਾਦ ਕਰਦੇ ਕਈ ਪਿੰਡਾਂ ਦੀ ਮੰਗ ਸੀ ਇਸ ਫੋਲਡ ਨੂੰ ਲੈ ਕੇ ਤੇ ਕੀ ਕਹਾਂਗੇ ਸਰ ਅੱਜ ਸਾਡੇ ਇਲਾਕੇ ਹਲਕਾ ਸ਼੍ਰੀ ਨੰਨਪੁਰ ਸਾਹਿਬ ਨੰਗਲ ਦੇ ਲਈ ਬਹੁਤ ਹੀ ਵੱਡਾ ਦਿਨ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਦਸ਼ਹਿਰੀ ਦੇ ਪਵਿੱਤਰ ਅਫਸਰ ਦੇ ਉੱਤੇ ਅੱਜ ਸਾਡੇ ਇਲਾਕੇ ਦੀ ਜਿਹੜੀ ਇੱਕ ਵੱਡੀ ਮੰਗ ਹੈ ਸਵਾਨ ਨਦੀ ਦੇ ਉੱਤੇ ਭੱਲੜੀ ਤੋਂ ਲੈ ਕੇ ਖੇੜਾ ਕਲਮੋੜ ਭੰਗਲਾ ਮਹਿੰਦਪੁਰ ਤੱਕ ਜਿਹੜਾ ਪੁਲ ਹੈ ਉਹਦੇ ਜਿਹੜਾ ਕੰਮ ਸ਼ੁਰੂ ਹੋ ਰਿਹਾ ਇਹ ਪੁਲ ਲਗਭਗ 7 35 ਕਰੋੜ ਦੀ ਲਾਗਤ ਦੇ ਨਾਲ 511 ਮੀਟਰ ਲੰਬਾ ਤੇ ਇਸ ਨੂੰ ਜਿਹੜੇ ਅਪਰੋਚ ਰੋਡਸ ਰੋਡਸ ਨੇ 6 ਕਿਲੋਮੀਟਰ ਦੋਵੇਂ ਪਾਸੇ ਤੋਂ ਵੀ 18 ਫੁੱਟ ਹੋਣਗੇ ਇਸ ਦੇ ਨਾਲ ਜਿਹੜੇ ਸਾਡੇ ਆ ਪਿੰਡ ਨੇ ਖਾਸ ਕਰਕੇ ਖੇੜਾ ਕਲਮੋੜ ਭੰਗਲਾ ਮਹਿੰਦਪੁਰ ਤੇ ਮਚਾਰੀ ਇਹ ਇੱਕ ਤਰੀਕੇ ਨਾਲ ਇਸ ਵਤ ਹਿਮਾਚਲ ਸੀ ਇਨਾਂ ਦੀ ਡਾਇਰੈਕਟ ਅਪਰੋਚ ਪੰਜਾਬ ਦੇ ਨਾਲ ਬਿਲਕੁਲ ਨਹੀਂ ਸੀ ਇੱਕ ਆਰਜੀ ਪੁੱਲ ਦੇ ਨਾਤੇ ਜਿਹੜਾ ਹੈ ਮੋਟਰਸਾਈਕਲ ਛੋਟੀਆਂ ਗੱਡੀਆਂ ਚੱਲ ਜਾਂਦੀਆਂ ਸੀ ਪਰ ਜਿਹੜਾ ਇਹਨਾਂ ਲੋਕਾਂ ਦਾ ਜੀਵਨ ਜਿਹੜਾ ਹੈ ਤੇ ਆ ਬੜੀ ਹੈਰਾਨੀ ਵਾਲੀ ਗੱਲ ਇਹ ਵੀ ਸੀ ਕਿ ਇਹ ਪਿੰਡ ਇਹ ਵੀ ਕਦੀ ਕਦੀ ਇਹ ਵੀ ਮੰਗ ਕਰਦੇ ਸੀ ਸਾਨੂੰ ਤੇ ਇਹਦੇ ਨਾਲੋਂ ਵਧੀਆ ਹਿਮਾਚਲ ਨਾਲ ਹੀ ਜੋੜ ਦੋ ਪਰ ਹੁਣ ਜਦੋਂ ਸਿੱਧਾ ਇਹ ਪੁਲ ਬਣਨ ਦੇ ਨਾਲ ਹੀ ਸਿੱਧਾ ਨੰਗਲ ਦੀ ਤੋਂ 10 ਤੋਂ 15 ਮਿੰਟ ਦੀ ਦੂਰੀ ਰਹਿ ਜੂਗੀ ਤੇ ਨੰਗਲ ਬਲਾਕ ਵੀ ਨਵਾਂ ਬਣ ਗਿਆ ਇਹਨਾਂ ਪਿੰਡਾਂ ਦੀ ਵਿਕਾਸ ਦੇ ਵਿੱਚ ਜਿਹੜੀ ਹਨ ਏਰੀਆ ਹੋਊਗੀ ਖਾਸ ਕਰਕੇ ਇੱਥੇ ਇੰਡਸਟਰੀ ਦੇ ਵੀ ਬਹੁਤ ਜ਼ਿਆਦਾ ਜਿਹੜਾ ਰਾਪ ਪੱਧਰਾ ਹੁੰਦਾ ਜਦੋਂ ਸੜਕਾਂ ਚੌੜੀਆਂ ਹੋ ਗਈਆਂ ਬ੍ਰਿਜ ਬਣ ਗਿਆ ਤੁਸੀਂ ਦੇਖ ਸਕਦੇ ਨਾਲ ਹੀ ਬਾਥਰੀ ਨਾਲ ਹੀ ਹੈ ਉੱਥੇ ਬਹੁਤ ਇੰਡਸਟਰੀ ਹੈ ਪਰ ਸਾਡੇ ਇਲਾਕੇ 'ਚ ਇੰਡਸਟਰੀ ਨਹੀਂ ਹੈ ਆਫਟਰ ਦਿਸ ਬ੍ਰਿਜ ਸਾਨੂੰ ਇਹ ਉਮੀਦ ਹੈ ਕਿ ਇੱਥੇ ਇੰਡਸਟਰੀ ਵੀ ਆਊਗੀ ਰੋਜ਼ਗਾਰ ਦੇ ਸਾਧਨ ਖੁੱਲਣਗੇ ਤੇ ਲੋਕਾਂ ਦਾ ਜਿਹੜਾ ਜੀਵਨ ਹੈ ਪੂਰੀ ਇਸ ਏਰੀਆ ਦਾ ਜਿਹਨੂੰ ਕਹਿ ਸਕਦੇ ਨਕਸ਼ਾ ਬਦਲ ਜਾਊਗਾ ਪਹਿਲਾ ਹੋਏਗਾ ਅਗਲੇ ਦਿਨਾਂ ਦੇ ਅਜੰਸੀ ਹੈ ऑलरेडी ਅਰਾਈਵਡ ਤੇ ਇਹਦਾ ਜਿਹੜਾ ਟਾਈਮ ਹੈ 15 ਮਹੀਨੇ ਹੈ ਪਰ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਕਿ 15 ਮਹੀਨਿਆਂ ਤੋਂ ਪਹਿਲਾਂ ਇਸ ਨੂੰ ਪੂਰਾ ਹਰ ਹਫਤੇ ਦੀ ਮੋਨਿਟਰਿੰਗ ਹੋਊਗੀ ਅੰੰਗਲ ਤੋਂ ਜਿਹੜੀ ਕੀਰਪੁਰ ਸਾਹਿਬ ਤੱਕ ਸੜਕ ਹੈ ਉਹ ਪਰਸੋਂ ਤੱਕ ਬਣ ਕੇ ਜਾਵੇਗੀ ਬਿਲਕੁਲ ਜੀ ਉਹਦਾ ਜਿਹੜਾ ਰਿਪੇਅਰ ਵਰਕ ਹੈ ਕੱਲ ਤੋਂ ਸ਼ੁਰੂ ਹੋ ਰਿਹਾ ਹੈ ਬੀਕ ਬੇਸਿਕਲੀ ਅੰੰਗਲ ਤੋਂ ਕੀਰਪੁਰ ਸਾਹਿਬ ਟਿਕ ਟੋਲ ਟੈਕਸ ਲੱਗਿਆ ਹੋਇਆ ਸੀ ਆਪ ਸਭ ਜਾਣਦੇ ਹੋ ਜੋ ਟੋਲ ਟੈਕਸ ਆਪਾਂ 2 ਸਾਲ ਪਹਿਲਾਂ ਬੰਦ ਕਰ ਦਿੱਤਾ ਉਸ ਤੋਂ ਬਾਅਦ ਕੋਈ ਵੀ ਫੰਡ ਇਸ ਸੜਕ ਦੀ ਮੇਨਟੇਨੈਂਸ ਦੇ ਲਈ ਨਹੀਂ ਲਈ ਸੀ ਪਰ ਅਸੀਂ ਕੇ ਲਈ ਸਾਡੀ ਕੋਸ਼ਿਸ਼ ਇਸ ਨੂੰ ਫੋਰ ਲੇਨਿੰਗ ਪਰ ਜਦੋਂ ਤੱਕ ਫੋਰ ਲੇਨਿੰਗ ਨਹੀਂ ਬਣਦੀ ਇਸ ਬਰਸਾਤ ਨੇ ਸੜਕ ਦਾ ਬਹੁਤ ਬੁਰਾ ਹਾਲ ਕਰਤਾ ਤਾਂ ਅਸੀਂ 1 ਕਰੋੜ 83 ਲੱਖ ਰੁਪਇਆ ਮਿਨਿਸਟਰੀ ਤੋਂ ਅਪਰੂਵ ਕਰਾ ਲਿਆ ਟੈਂਡਰ ਵੀ ਹੋ ਗਿਆ ਉਹਦੀ ਸੈਂਕਸ਼ਨ ਵੀ ਹੋ ਗਈ ਤੇ ਕੱਲ ਤੋਂ ठेकेदार ਨੂੰ ਸਖਤ ਹਦਾਇਤ ਹੈ ਕੱਲ ਸ਼ਾਮੀ ਅਸੀਂ 3-4 ਵਜੇ ਤੋਂ ਦਾ ਕੰਮ ਸ਼ੁਰੂ ਕਰਾ ਦਾਂਗੇ 10-15 ਦਿਨ ਚੋਂ ਸੜਕ ਇਹਨਾਂ ਓਕੇ ਹੋ ਜਾਊਗੀ ਤੇ ਐਕ acquisition ਦੀ ਅਗਲੇ ਹਫਤੇ ਮੀਟਿੰਗ ਰੱਖੀ ਹੈ 32 ਦੇ 32 ਪਿੰਡ ਜੋ ਆ ਰਹੇ ਆ ਮੇਨ ਰੋਡ ਤੇ ਉਹਨਾਂ ਦੇ ਸਰਪੰਚਾਂ ਦੇ ਨਾਲ ਇੱਕ ਵਾਰੀ ਡਿਜ਼ਾਈਨ ਦਿਖਾ ਕੇ ਐਕquisition ਦੀ ਪ੍ਰਕਿਰਿਆ ਅਗਲੇ 10-15 ਦਿਨ ਸ਼ੁਰੂ ਹੋਏਗਾ ਚੈਨਲ ਇਹਦੇ ਵੀ ਗੱਲ ਕੀਤੀ ਹੈ ਚੈਨਲ ਇਹਦੀ ਗੱਲ ਕੀਤੀ ਹੈ ਮੈਂ ਉਹਨਾਂ ਨੂੰ ਵੀ ਆਪਣੇ ਸਾਹਮਣੇ ਜੀ ਜਿਹੜੀ ਬੇਨਤੀ ਆਪ ਸਭ ਦੇ ਮਾਧਿਅਮ ਉਹ ਜਿਹੜੇ ਹੈ ਸੀਐਮ ਸਾਹਿਬ ਨੇ ਉਹ ਸਾਰੇ ਟੈਂਡਰ ਜਿਹੜੇ ਹੈ ਉਹ ਰੱਦ ਕਰ ਦਿੱਤੇ ਜਿੱਥੇ-ਜਿੱਥੇ ਤਾਂ ਇਸ ਕਰਕੇ ਜਿਹੜਾ ਉਹਨਾਂ ਦਾ ਮੁੱਦਾ ਹੈ ਮੈਂ ਤਾਂ ਪਹਿਲਾਂ ਵੀ ਕਹੇ ਕਿਸੇ ਇੱਕ ਦੀ ਨੌਕਰੀ ਨਹੀਂ ਜਾਊਗੀ ਸਾਰੇ ਜਿਹੜੇ ਉਹ ਟੈਂਡਰ ਹੈ ਜਿੱਥੇ-ਜਿੱਥੋਂ ਜਿਹੜੀ ਕਮੇਟੀਆਂ ਨਹੀਂ ਕਰਵਾਉਣਾ ਚਾਹੁੰਦੀਆਂ ਉਹ ਸਾਰੇ ਰੱਦ ਕਰ ਦਿੱਤੇ ਗਿਆ ਹੁਣ ਮੇਰੀ ਦੋਵੇਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਹੈ ਕਿ ਆਓ ਇਹ ਦੁਸ਼ਹਿਰਾ ਦੀਵਾਲੀ ਦੇ ਦਿਨ ਹੈ ਚਾਹੇ ਕੋਈ ਅਮੀਰ ਹੋਵੇ ਚਾਹੇ ਕੋਈ ਗਰੀਬ ਹੋਵੇ ਹਰ ਕੋਈ ਆਪਣਾ ਘਰ ਸਾਫ਼ ਕਰਦਾ ਇਹ ਦੀਵਾਲੀ ਦੇ ਦਿਨ ਹੈ ਆਓ ਪਲੀਜ਼ ਆਪਣੇ ਕੰਮਾਂ ਤੇ ਲੱਟੋ ਜਿਹੜੇ ਤੁਹਾਡੇ ਬਾਕੀ ਮਸਲੇ ਆ ਉਹ ਆਪਾਂ ਫਾਈਨੈਂਸ ਮਿਨਿਸਟਰ ਸਾਹਿਬ ਉਹ ਵੀ ਹੱਲ ਕਰਾਵਾਂਗੇ ਪਰ ਕਿਸੇ ਇੱਕ ਦੇ ਵੀ ਜਿਹੜੇ ਟੈਂਡਰ ਹੋ ਰੱਦ ਹੋ ਚੁੱਕੇ ਨੇ ਤੇ ਕਿਸੇ ਇੱਕ ਦੀ ਵੀ ਨੌਕਰੀ ਨੂੰ ਕੋਈ ਖਤਰਾ ਨਹੀਂ ਹੈ ਸਤਲੋ ਸਤਲੋ ਚੈਨਲਾਈਜ਼ੇਸ਼ਨ ਦੀ ਡੀਪੀਆਰ ਤਿਆਰ ਕਰ ਰਹੇ ਹਾਂ ਤੇ ਜਦੋਂ ਮੈਂ ਫਾਈਲਾਂ ਦੀ ਖੰਗਾ ਲਿਆ ਤਾਂ ਬੜਾ ਦੁੱਖ ਹੋਇਆ ਦੇਖ ਕੇ ਕਿ 2017 ਤੇ 19 ਦੇ ਵਿੱਚ ਇਹ ਮੌਕਾ ਆਇਆ ਸੀ ਪਰ ਉਦੋਂ ਕਿਸੇ ਨੇ ਗੋਲੀਆਂ ਨਹੀਂ ਹੁਣ ਇੱਦੇ ਵੀ ਡੀਪੀਆਰ ਤਿਆਰ ਕਰਕੇ ਕੇਂਦਰੀ ਜਿਹੜੇ ਮੰਤਰੀਆਂ ਨੂੰ ਉਹਨਾਂ ਨੂੰ ਮਿਲਣ ਦਾ ਸਮਾਂ ਵੀ ਮੰਗਾਗੇ ਨਾਲ ਹੀ ਅਗਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਹਲਕੀਏ ਦੇ ਵਿੱਚ ਬਟਕਾਸ ਦੇ ਵੱਡੇ ਪ੍ਰੋਜੈਕਟ ਜਿਵੇਂ ਕੱਲ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਸਾਡੀ ਇੱਕ ਸਰਵਿਸ ਰੇਨ ਬੰਨੀ ਹੈ ਭਰਤਗੜ بڑا ਪਿੰਡ ਪਾਉਵਾਲ ਉਸ ਦਾ ਕੰਮ ਸ਼ੁਰੂ ਕਰਵਾ ਰਹੇ ਹਾਂ ਪਰਸੋਂ ਜੀ ਜਿਹੜਾ 4 ਤਰੀਕ ਨੂੰ ਦੁਬਾਰਾ ਜਿਹੜਾ ਸਾਡਾ ਇੱਕ ਪੁਲ ਕਲੇਤਰਾਂ ਤੋਂ ਲੈ ਕੇ ਅਬ ਤੁਹਾਡਾ ਪਲਾਸੀ ਤੱਕ ਬੰਨਾ ਉਹ ਜਿਹੜਾ ਉਹ ਵੀ ਮੇਜਰ ਬ੍ਰਿਜ ਹੈ ਉਹਦੀ ਲਾਗਤ ਜਿਹੜੀ ਹੈ 20 ਕਰੋੜ ਪਿਆਸ ਚੋਟ ਘਟਣਾ ਹੈ 5 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਅਨੰਦਪੁਰ ਸਾਹਿਬ ਆ ਰਹੇ ਆ ਉਸ ਦਿਨ ਅਸੀਂ ਕਿਉਂ ਲੇ 5 ਸਤੰਬਰ ਨੂੰ ਅਧਿਆਪਕ ਦਿਵਸ ਫੰਕਸ਼ਨ ਨਹੀਂ ਹੋ ਸਕਿਆ ਤਾਂ ਹੁਣ ਅੰਤਰਰਾਸ਼ਟਰੀ ਅਧਿਆਪਕ ਦਿਵਸ ਦੇ ਮੌਕੇ ਤੇ ਅਸੀਂ ਇਹ ਦੀ ਆਪਕਾਂ ਨੂੰ ਸਨਮਾਨਿਤ ਵੀ ਕਰਾਂਗੇ ਤੇ ਨਾਲ ਹੀ ਉਸ ਦਿਨ ਜਿਹੜੀ ਸਾਡੀ ਹੈਰੀਟੇਜ ਸਟਰੀਟ ਹੈ ਜਿਹੜੀ ਜਿਵੇਂ ਦਰਬਾਰ ਸਾਹਿਬ ਬਣੀ ਹੈ ਉਦਾਂ ਦਾ ਜਿਹੜਾ ਹੈਰੀਟੇਜ ਸਟਰੀਟ ਦਾ ਨਹੀਂ ਪੱਥਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਰੱਖਣਗੇ ਤੇ ਨਾਲ ਹੀ ਬਾਬਾ ਜੀਵਨ ਸਿੰਘ ਜੀ ਭਾਈ ਜੱਤਾ ਜੀ ਦਾ ਜੋ ਮੈਮੋਰੀਅਲ ਹੈ ਉਹ ਵੀ ਉਹ ਲੋਕ ਕ੍ਰਿਪਾ ਨਾਲ ਉਸ ਦਿਨ ਕਰਾਂਗੇ ਅਗਲੇ ਦੇਖੋ ਤਿਆਰਤਾ ਮੇਰੀ ਬੇਸਿਕਲੀ ਇਟ ਇਜ਼ ਅ ਮੇਰਾ ਕੰਮ ਐਜ਼ ਅ ਵਿਧਾਇਕ ਆ बार-बार ਮਿਨਿਸਟਰੀ ਦੇ ਤੋਂ ਸਮਝੋ ਟੇਕ ਅਪ ਕਰਨਾ ਉਹ ਐਨਐਚਆਈ ਦਾ ਪ੍ਰੋਜੈਕਟ ਹੈ ਕਿਉਂਕਿ ਹੁਣ ਐਨਐਚਆਈ ਇਹਨੇ ਨਿਯਮ ਬਦਲ ਦਿੱਤੇ ਪਹਿਲਾਂ ਕੀ ਹੁੰਦਾ ਸੀਗਾ ਕਿ ਜਿੱਦਾਂ ਹੀ ਪ੍ਰੋਜੈਕਟ ਪ੍ਰੂਫ ਹੁੰਦਾ ਉਹ ਨਾਲ ਹੀ ਸ਼ੁਰੂ ਕਰ ਦਿੰਦੇ ਸੀ ਹੁਣ ਉਹਨੇ ਕੀ ਸ਼ਰਤ ਰੱਖੀ ਹੈ ਕਿ ਜਦੋਂ ਤੱਕ 90% ਜ਼ਮੀਨ ਜੋ ਸੜਕ ਦੇ ਵਿੱਚ ਆਣੀ ਹੈ ਉਹ ਐਕਵਾਇਰ ਨਹੀਂ ਹੁੰਦੀ ਉਦੋਂ ਤੱਕ ਉਹ ਟੈਂਡਰ ਕੰਮ ਨਹੀਂ ਸ਼ੁਰੂ ਕਰਦੇ ਕਿ ਉਹਲੇ ਬਹੁਤ ਜਗ੍ਹਾ ਤੁਸੀਂ ਦੇਖਿਆ ਹੋਣਾ ਕਿ ਬਾਅਦ ਚੋਂ ਫਿਰ ਕਿਸਾਨ ਜਾਂ ਵਿਰੋਧ ਕਰਦੇ ਆ ਤਾਂ ਹੁਣ NHAI ਨੇ ਰੂਲ ਬਦਲ ਦਿੱਤੇ ਆ ਉਹਦੀ ਐਕਵਿਜ਼ੀਸ਼ਨ ਸ਼ੁਰੂ ਹੋ ਜਣੀ ਤੇ ਮੈਨੂੰ ਨਹੀਂ ਲੱਗਦਾ ਸਾਡੇ ਇਲਾਕੇ ਚ ਕੋਈ ਵੀ ਇਦਾਂ ਦੀ ਬੜੀ ਰਿਚਣ ਆੜਕਣ ਆਊਗੀ ਤੇ 90% ਜਿਸਤੀ ਨੇ ਅਕਵਾਇਰ ਹੋਗੀ ਨਾਲ ਹੀ ਉਹ ਆਪਾਂ ਟੈਂਡਰ ਲੱਗ ਜਾਣਾ ఎవਰੀਥਿੰਗ ਇਜ਼ ਫੀਨਗਰਿਸ ਬਹੁਤ ਬਹੁਤ ਧੰਨਵਾਦ ਜਿਸੇ ਬਿਚੋਰ ਲਾਕੂ ਬੀਮਾਨ ਰੱਖਿਆ ਜਾਏਗਾ ਤਾਂ ਬੱਚਿਆਂ ਨੂੰ ਪੜਨ ਵਾਸਤੇ ਜਿਹੜੀ ਸਾਇੰਸ ਦੀ ਗੱਲ ਹੈ ਉਹ ਸਿੱਖਣ ਨੂੰ ਮਿਲੇਗੀ ਹਰ ਸਮੇਂ ਜਿਹੜੀ ਲੋਕਾਂ ਨੂੰ ਸਿੱਖਿਆ ਦੇਣ ਵਾਸਤੇ ਜੋ ਵੀ ਕੰਡੇ ਤਿਆਰ ਰੱਖਣ ਵਾਲੇ ਮੰਤਰੀ ਜੀ ਨੂੰ ਮੇਰੇ ਨਾਲ ਉਮਰ ਛੋਟੇ ਨੇ ਪਰ ਮੈਂ ਸਲਾਮ ਕਰਦਾ ਤੁਸੀਂ ਵੀ ਸਾਰੇ ਸਲਾਮ ਕਰਦੇ ਹੋ ਐਨੀ ਗੱਲ ਕਹਿੰਦਾ ਹੋਇਆ ਮੈਂ ਬਾਣੀ ਨੂੰ ਬਰਾਮਦ ਦਿਨਾ ਅਗਲੀ ਕਾਰਵਾਈ ਜਿਹੜੀ ਆ ਉਹ ਸਟੇਜ ਤੋਂ ਸਮਾਲ ਲ ਮਿਹਰਬਾਨੀ ਸ਼ੁਕਰੀਆ ਆ ਬੈਠੇ ਹੋ ਮੇਰੀਆਂ ਮਾਤਾਵਾ ਭੈਣਾ ਕਿਉਂਕਿ ਮੰਤਰੀ ਸਾਹਿਬ ਕਹਿੰਦੇ ਤੁਹਾਡੇ ਘਰ ਘਮਲਾ ਨਾਲ ਮੈਂ ਨਹੀਂ ਪੱਤਰ ਰਖਾਣਾ ਤੁਹਾਡੇ ਰਾਏ ਨਮਾਈ ਚ ਵੱਖ-ਵੱਖ ਨਗਰਾਂ ਤੋਂ ਪਿੰਡਾਂ ਤੋਂ ਜਿਹੜੇ ਵੀ ਬੈਸ ਸਾਹਿਬ ਨੇ ਬਹੁਤ ਮਿਹਨਤ ਕੀਤੀ ਬਹੁਤ ਹੀ ਮਤਲਬ ਜ਼ਿਆਦਾ ਮਿਹਨਤ ਨਾਲ ਇਹ ਫਾਇਦਾ ਕਢਾ ਕੇ ਔਰ ਜਿਹੜਾ ਉਦਘਾਟਨ ਦਾ ਇਹ ਅੱਜ ਤੋਂ ਕੁਝ ਦਿਨ ਪਹਿਲਾਂ ਹੋ ਜਾਣਾ ਤਾਂ ਪ੍ਰਸਾਦ ਕਰਕੇ ਲੇਟ ਹੋਏ ਸੋ ਮੈਨੂੰ ਉਮੀਦ ਹੈ ਕਿ ਪੋਲ ਬਹੁਤ ਜਲਦੀ ਜਿਹੜਾ ਠੀਕ ਹੋ ਜਾਣਾ ਨਵਾਂ ਬਣ ਜਾਣਾ ਅਗਲੇ ਪ੍ਰਸਾਦ ਤੋਂ ਬਾਅਦ ਇਹ ਪੋਲ ਕਲੀਅਰ ਹੋ ਜਾਣਾ ਸੋ ਸਾਰੇ ਲੋਕਾਂ ਨੂੰ ਸਹੂਲਤ ਮਿਲ ਜਾਣੀ ਤੋਏ ਦੇ ਨਾਲ ਮੈਂ ਇੱਕ ਹੋਰ ਦੋ ਗੱਲਾਂ ਕਰਨੀਆਂ ਆ ਆਮ ਆਦਮੀ ਪਾਰਟੀ ਦਾ ਆਮ ਆਦਮੀ ਪਾਰਟੀ ਜਿਹੜੇ ਕਲੀਨਿਕ ਖੋਲ੍ਹੇਦਾ ਭਲੜੀ ਆ ਇਲਾਜ ਬਿਲਕੁਲ ਫ੍ਰੀ ਹੈ ਪੈਸਾ ਉਹਨਾਂ ਲੰਗੇ ਨਹੀਂ ਜਿੰਦਾਬਾਦ